Janta di Awaz channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਰਪ੍ਰੀਤ ਕੌਰ ਸਿੱਧੂ। ਅੱਜ ਆਪਾਂ ਪਹੁੰਚੇ ਹਾਂ ਜੀ ਤਲਵੰਡੀ, ਜਿੱਥੇ ਕਿ ਹਨਾ ਆਪਣੇ ਬੁੜੀਆਂ ਦਾ ਧਰਨਾ ਲੱਗਿਆ ਹੋਇਆ ਕਿ ਜਿਹੜੀ ਕਿ ਗ੍ਰੈਡ 'ਚ ਤਾਰ ਪੈ ਰਹੀ ਹੈ ਦੂਜੇ ਪਿੰਡ ਦੀ, ਵੀ ਉਹ ਅਸੀਂ ਪੈਣ ਨਹੀਂ ਦੇਣੀ। ਤੇ ਬਾਕੀ ਦੀ ਗੱਲਬਾਤ ਆਪਾਂ ਇਹਨਾਂ ਦੇ ਪੁੱਛਦੇ ਆਂਗੇ ਵੀ ਕੀ ਮਾਮਲਾ ਗਾ ਇੱਥੋਂ ਦਾ। ਹਾਂਜੀ, ਤੁਸੀਂ ਦੱਸੋ।
ਹਾਂਜੀ, ਅਸੀਂ ਤਲਵੰਡੀ ਪਿੰਡ ਤੋਂ ਆ ਜੀ। ਜਿਹੜੀ ਤਾਰ ਪੈਂਦੀ ਆ ਇਹ ਜੀ, ਅਸੀਂ ਤਿੰਨ ਵਾਰੀ ਅੱਗੇ ਜਿੱਤ ਚੁੱਕੇ ਆਂਗੇ।
ਠੀਕ ਹੈ ਜੀ।
ਤੇ ਧੱਕੇ ਨਾਲ ਤਾਰ ਪਾਉਂਦੇ ਆ। ਜੇ ਇਹਨਾਂ ਪਿੰਡ ਸੈਦੋ ਦੀ ਹਿੰਮਤ ਸੀਗੀ ਤਾਂ ਸਾਡੇ ਇਹ ਪੁਲਿਸ ਨਾ ਇੱਥੇ ਸੱਦਦੇ, ਸਿੱਧਾ ਸਾਡੇ ਪਿੰਡ ਨਾਲ ਆ ਕੇ ਲਾਉਂਦੇ ਦੰਗਾ। ਸਾਡੇ ਪਿੰਡ ਉੱਥੇ ਜਾਂਦੇ, ਉੱਥੇ ਸਾਹਮਣੇ ਗ੍ਰਿਡ ਚ ਆਉਂਦੇ, ਉਧਰ ਉਹ ਆਉਂਦੇ। ਇਹਨਾਂ ਨੇ ਪੁਲਿਸ ਨੂੰ ਵੀ ਪੈਸੇ ਖਵਾਤੇ, ਐਮਐਲਏ ਨੂੰ ਵੀ ਪੈਸੇ ਖਵਾਤੇ, ਐਸਐਚਓ ਵੀ ਇਹਨਾਂ ਨਾਲ ਵਿਕ ਗਿਆ। ਸਾਰੀ ਸ- ਪੰਜਾਬ ਜਿਹੜੀ ਸਰਕਾਰ ਆ ਮੁਰਦਾਬਾਦ ਆ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਮੁਲਾਜ਼ਮ ਮੁਰਦਾਬਾਦ। ਇਹਨਾਂ ਦੇ ਮੀਟਰ ਵੀ ਅੰਦਰ ਆ ਗਏ। ਸਾਡੀ ਇੱਕ ਸ਼ਰਤ ਨਹੀਂ ਮੰਨੀ ਇਹਨਾਂ ਨੇ, ਇੱਕ ਸ਼ਰਤ ਵੀ ਇਹਨਾਂ ਨੇ। ਅਸੀਂ ਕਿਹਾ ਸੀ ਮੀਟਰ ਬਾਹਰ ਕਢਾ ਦਿਓ, ਅਸੀਂ ਤਾਰ ਪਵਾ ਦਾਂਗੇ। ਫੇਰ ਅਸੀਂ ਸਾਡੇ ਪਿੰਡ ਦੇ ਤਿੰਨ ਕਿੱਲੇ, ਸਾਢੇ ਤਿੰਨ ਕਿੱਲੇ ਪੈਲੀ ਸਾਡੇ ਪਿੰਡ ਦੇ ਵਿੱਚ ਗ੍ਰਿਡ ਆ ਇਹ। ਅਸੀਂ ਕਿਹਾ ਸੀ ਡੇਢ ਕਿੱਲਾ ਵੀ ਸਾਡੇ ਪਿੰਡ ਨੂੰ ਹਨਾ ਪੈਲੀ ਦੇ ਦਿਓ, ਪੈਲੀ ਦੇ ਦਿਓ।
ਠੀਕ ਹੈ ਜੀ।
ਫੇਰ ਫੇਰ ਅਸੀਂ ਫੇਰ ਅਸੀਂ ਕਿਹਾ ਇਹਨਾਂ ਨੂੰ ਵੀ ਅ- ਪੈਸੇ ਦੇ ਦਿਓ ਸਾਨੂੰ, ਜਿੰਨੇ ਸਾਡੇ ਪਿੰਡ ਨੂੰ ਬਣਦੇ ਆ ਪੈਸੇ, ਵੀ ਸਾਡੇ ਪਿੰਡ ਨੂੰ ਪੈਸੇ ਦੇ ਦਿਓ ਵੀ ਅਸੀਂ ਤਾਰ ਪਵਾ ਦਾਂਗੇ।
ਠੀਕ ਹੈ ਜੀ।
ਇਹਨਾਂ ਨੇ ਧੱਕੇ ਨਾਲ ਤਾਰ ਪਾਈ ਆ ਹੁਣ ਸਾਡੇ ਪਿੰਡ 'ਚ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਰ ਹੁਣ ਜਿਹੜੀ ਸੀ ਉਹਦਾ ਤਾਰ ਜਿਹੜੇ ਸਾ- ਜਦੋਂ ਮੁਲਾਜ਼ਮ ਸਾਰੇ ਜਿੰਨੇ ਸੀਗੇ ਐਸਐਚਓ ਸਾਰੇ ਵਿਕ ਗਏ, ਸਾਰੇ ਵਿਕ ਗਏ। ਲਾਭ ਕੋਲ ਵੀ ਗਏ ਸੀ, ਲਾਭ ਦਾ ਵੀ ਬੇੜਾ ਬਹਿ ਗਿਆ।
ਲਾਭ ਸਿੰਘ ਉੱਗੋਕੇ ਨੇ ਸਾਡੀ ਗੱਲ ਹੀ ਨਹੀਂ ਸੁਣੀ ਜੀ।
ਹੈ
ਹਾਂਜੀ, ਵਿਕ ਗਿਆ ਜੀ, ਉਹ ਵੀ ਵਿਕ ਗਿਆ।
ਵਿਕ ਗਿਆ।
ਸਾਡੇ ਪਿੰਡ ਦੇ ਵਿੱਚ ਵੋਟਾਂ ਲੈਣ ਆਏ ਆ ਜੀ, ਉਸ ਤੋਂ ਬਾਅਦ ਸਾਨੂੰ ਬਾਤ ਤੱਕ ਨਹੀਂ ਇਹਨਾਂ ਨੇ ਪੁੱਛੀ। ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ, ਸਾਡੇ ਨਾਲ ਬਹੁਤ ਧੱਕਾ ਹੋ ਰਿਹਾ।
ਸਾਡੇ ਮੀਟਰ ਅੰਦਰ ਹੋਣੇ ਚਾਹੀਦੇ।
ਸ- ਤਿੰਨ ਜ਼ਿਲ੍ਹਿਆਂ ਦੀ ਪੁਲਿਸ ਇਹਨਾਂ ਦੇ ਹੱਕ ਦੇ ਵਿੱਚ, ਸਾਡੇ ਹੱਕ ਦੇ ਵਿੱਚ ਕੋਈ ਨਹੀਂ। ਸਾਡੀ ਸੁਣਵਾਈ ਕੀਤੀ ਜਾਵੇ, ਨਹੀਂ ਅਸੀਂ ਤਾਂ ਇੱਥੇ ਹੀ ਮਰਾਂਗੇ ਜੀ।
ਨਹੀਂ, ਸਾਡੇ ਜਿਹੜੇ ਸਾਡੇ ਪਿੰਡ ਦੇ ਮੀਟਰ ਆ ਗਏ ਹਨਾ, ਉਹ ਵੀ ਇਹਨਾਂ ਨੇ ਬਾਹਰ ਕਢਾਤੇ।
ਸਾਨੂੰ ਮਰਨਾ ਮਨਜ਼ੂਰ ਆ ਜੀ।
ਸੈਦੋ ਪਿੰਡ ਦੇ ਮੀਟਰ ਵੀ ਅੰਦਰ ਆ। ਕੀ ਗੱਲ, ਸਾਡੀ ਮੰਗ ਕਿਉਂ ਨਹੀਂ ਪੂਰੀ ਹੁੰਦੀ? ਸੈਦੋ ਦੀ ਹਰੇਕ ਗੱਲ ਪੂਰੀ ਹੁੰਦੀ ਆ। ਉਹਨਾਂ ਦੇ ਪਿੰਡ 'ਚ ਏਕਾ, ਸਾਡੇ ਪਿੰਡ 'ਚ ਏਕਾ ਨਹੀਂਗਾ। ਸਾਡੇ ਪਿੰਡ ਦਾ ਧੱਕਾ ਹੋ ਰਿਹਾ।
ਹੁਣ ਤੁਹਾਨੂੰ ਪੁਲਿਸ ਮੁਲਾਜ਼ਮ ਆਗੇ ਜਿਹੜੇ, ਉਹ ਤੁਹਾਨੂੰ ਕੀ ਕਹਿ ਰਹੇ ਨੇ?
ਉਹ ਸਾਨੂੰ ਜਾਣ ਨਹੀਂ ਦਿੰਦੇ ਜੀ।
ਸਾਡੇ ਸਾਨੂੰ ਸਾ- ਸਾਨੂੰ ਪੁਲਿਸ ਮੁਲਾਜ਼ਮ ਉਹਨਾਂ ਨੇ ਲਾਤੇ ਹਨਾ, ਉਹਨਾਂ ਨੇ ਪੁਲਿਸ ਮੁਲਾਜ਼ਮ ਇੱਥੇ ਸਾਡੇ ਪਿੰਡ ਤੱਕ ਲਾਤੇ, ਸਾਨੂੰ ਅੱਗੇ ਲੰਘਣ ਨਹੀਂ ਦਿੰਦੇ।
ਸਾਡੇ ਨਾਲ ਬਹੁਤ ਧੱਕਾ ਹੋਇਆ।
ਸਾਡੇ ਪਿੰਡ ਦੇ ਸਰਪੰਚ ਸੀਗੇ, ਸਾਡੇ ਪਿੰਡ ਤੇ ਗ੍ਰੰਥੀ ਆ, ਬਾਬਾ ਗ੍ਰੰਥੀ ਆਵਾਜ਼ ਦਿੰਦਾ ਸੀਗਾ, ਲੋਕਾਂ ਨੂੰ ਇਕੱਠੇ ਕਰਦਾ ਸੀ ਨਾ ਇੱਥੇ ਵੀ ਤੁਸੀਂ ਸਾਰਾ ਪਿੰਡ ਇਕੱਠੇ ਹੋਵੋ ਭਾਈ, ਗ੍ਰਿਡ 'ਚ ਜਾਣਾ। ਤੇ ਸਾਨੂੰ ਕਹਿੰਦੇ ਪੁਲਿਸ ਮੁਲਾਜ਼ਮ ਸੁਦੇ ਜੁੱਤੀਆਂ ਪਾ ਕੇ ਸਾਡੇ ਦਰਬਾਰ ਸਾਹਿਬ ਦੇ ਅੰਦਰ ਗ੍ਰੰਥੀ ਸਾਹਿਬ ਨੂੰ ਲੈ ਕੇ ਗਏ ਹੈ।
ਹਾਂਜੀ।
ਸਾਡੇ ਪਿੰਡ ਦੇ ਵਿੱਚ ਗ- ਗੁਰੂ ਗ੍ਰੰਥ ਸਾਹਿਬ ਦੀ ਵੀ ਬੇਅਦਬੀ ਹੋਈ ਆ, ਕੀਤੀ ਪੁਲਿਸ ਵਾਲਿਆਂ ਨੇ ਹੈਗੀ। ਜੇ ਹਿੰਮਤ ਸੀ ਤਾਂ ਸਾਡੇ ਸਾਹਮਣੇ ਲੈ ਕੇ ਜਾਂਦੇ, ਚੱਕਦੇ ਸਾਡੇ ਸਾਹਮਣੇ ਇੱਥੇ ਗੁਰੂ ਗ੍ਰੰਥ ਸਾਹਿਬ। ਸਾਡੇ ਗੁਰੂ ਗ੍ਰੰਥ ਸਾਹਿਬ ਦੀ ਵੀ ਬੇਅਦਬੀ ਕੀਤੀ ਆ ਸੈਦੋ ਵਾਲਿਆਂ ਨੇ। ਅਸੀਂ ਕਹਿੰਦੇ ਬੇੜਾ ਵੇ ਸੈਦੋ ਵਾਲਿਆਂ ਦਾ।
ਠੀਕ ਹੈ ਜੀ। ਹਾਂ।
ਅਸੀਂ ਕਿਹਾ ਸੀ ਵੀ ਮ- ਸਾਨੂੰ ਇੱਕ ਸਾਡੇ ਇੱਥੇ ਆ ਜਾਓ, ਇੱਥੇ ਆ ਕੇ ਫੈਸਲਾ ਕਰ ਲਓ।